ਕੈਪਟਨ ਦੀ ਕਾਂਗਰਸ 'ਚ ਵਾਪਸੀ, ਬਣਨਗੇ CM ਦਾ ਚਿਹਰਾ, ਕਾਂਗਰਸ ਹਾਈ ਕਮਾਨ ਦਾ ਵੱਡਾ ਬਿਆਨ। ਕਾਂਗਰਸ ਦੇ CM ਚਿਹਰਿਆਂ ਦੇ ਵਿੱਚ ਮਚਿਆ ਹੜਕੰਪ। ਕੀ ਮਾਜਰਾ ਚੱਲ ਰਿਹਾ? ਕਾਂਗਰਸ ਹਾਈ ਕਮਾਨ ਨੇ ਆਖਰਕਾਰ ਕੀ ਖੇਡ ਖੇਡਣ ਦੀ ਵਿਉਂਤ ਬਣਾਈ ਹੈ ਤੇ ਇਹਦੇ ਸਿਆਸੀ ਮਕਸਦ ਕੀ ਹੋ ਸਕਦੇ ਹੈ? ਕੀ ਪੰਜਾਬ ਕਾਂਗਰਸ ਦੇ ਵਿੱਚ ਇੱਕ ਨਵਾਂ ਅਧਿਆਇ ਖੁੱਲਣ ਜਾ ਰਿਹਾ ਹੈ? ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜ ਜਾਣ। ਕਾਂਗਰਸ ਹਾਈ ਕਮਾਨ ਦਾ ਇੱਕ ਅਹਿਮ ਬਿਆਨ ਜਿਹਨੇ ਪੰਜਾਬ ਦੀ ਸਿਆਸਤ ਤੇ ਖਾਸ ਕਰਕੇ ਕਾਂਗਰਸੀ ਖੇਮਿਆਂ ਦੇ ਵਿੱਚ ਚਰਚਾ ਛੇੜ ਦਿੱਤੀ ਹੈ ਤੇ ਕਾਂਗਰਸ ਹਾਈ ਕਮਾਨ ਇੱਕ ਵਾਰ ਫਿਰ ਆਪਣੀ ਬੋਤਲ ਦੇ ਵਿੱਚੋਂ ਇੱਕ ਐਸਾ ਜਿੰਨ ਕੱਢਣ ਦੀ ਤਿਆਰੀ ਕਰ ਰਹੀ ਹੈ ਜਿਹੜਾ ਪੰਜਾਬ ਦੇ ਬਾਕੀ ਕਾਂਗਰਸੀਆਂ ਦੇ ਅੰਦਰ ਜਿਹੜਾ ਉਹ ਤਰਥੱਲੀ ਮਚਾ ਰਿਹਾ। ਇਹ ਜਿੰਨ ਕੋਈ ਹੋਰ ਨਹੀਂ, ਇਹ ਮੋਤੀ ਮਹਿਲ ਦੇ ਵਿੱਚੋਂ ਕੱਢਿਆ ਜਾਣਾ ਹੈ, ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਕਾਂਗਰਸ ਹਾਈ ਕਮਾਨ ਦਾ ਇੱਕ ਅਹਿਮ ਬਿਆਨ ਜਿਨੇ ਪੰਜਾਬ ਦੇ ਸਾਰੇ ਹੀ ਸਿਸਟਮ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਤਰਥੱਲੀ ਮਚਾਈ ਹੈ। ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਪੰਜਾਬ ਮਾਮਲਿਆਂ ਦੇ ਇੰਚਾਰਜ ਜਨਰਲ ਸਕੱਤਰ ਭੁਪੇਸ਼ ਬਘੇਲ ਦਾ ਇੱਕ ਅਹਿਮ ਬਿਆਨ, ਜਿਹਦੇ ਵਿੱਚ ਉਹਨਾਂ ਨੇ ਕੈਪਟਨ ਨੂੰ ਸਿੱਧਮ ਸਿੱਧਾ ਪਾਰਟੀ 'ਚ ਵਾਪਸ ਆਉਣ ਦਾ ਰਾਹ ਖੋਲ੍ਹਣ ਦੀ ਗੱਲ ਕਹੀ ਹੈ। ਉਹ ਕਹਿੰਦੇ ਕਿ ਜੇਕਰ ਕੈਪਟਨ ਅਮਰਿੰਦਰ ਸਿੰਘ ਪਾਰਟੀ 'ਚ ਵਾਪਸ ਆਉਣਾ ਚਾਹੁੰਦੇ ਹੈ ਤਾਂ ਉਹਨਾਂ ਦੀ ਗੱਲ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਹੈ। ਜੇਕਰ ਉਹ ਇੱਛਾ ਪ੍ਰਗਟਾਉਂਦੇ ਹੈ ਤਾਂ ਉਹਨਾਂ ਦੀ ਗੱਲ ਤੇ ਗੌਰ ਕੀਤੀ ਜਾ ਸਕਦੀ ਹੈ, ਪਰ ਹਤਮੀ ਫੈਸਲਾ ਯਾਨੀ ਕਿ ਆਖਰੀ ਫੈਸਲਾ ਕਾਂਗਰਸ ਹਾਈ ਕਮਾਨ ਕਰੇਗੀ। ਬਸ ਇਹ ਤਾਂ ਇੱਕ ਕੁੰਡੀ ਫਸਾਈ ਹੈ ਉਹਨਾਂ ਨੇ ਕਿ ਕਾਂਗਰਸ ਹਾਈ ਕਮਾਨ ਕਰੇਗੀ। ਉਹਨਾਂ ਨੂੰ ਇਸ਼ਾਰਾ ਮਿਲਿਆ ਤਾਂ ਉਹਨਾਂ ਨੇ ਕਿਹਾ, ਜਾਂ ਫਿਰ ਉਹਨਾਂ ਨੇ ਆਪਣੀ ਹੈਸੀਅਤ ਦੇ ਨਾਲ ਇਹ ਗੱਲ ਕਹੀ ਹੈ। ਇੱਥੇ ਜਾ ਕੇ ਅੱਗੇ ਗੱਲ ਕਰਦੇ ਹਾਂ। ਉਸ ਤੋਂ ਉਹ ਕਹਿੰਦੇ ਕਿ ਉਹ ਸੀਨੀਅਰ ਆਗੂ ਨੇ, ਸੀਨੀਅਰ ਆਗੂ ਨੇ ਤੇ ਇਸੇ ਕਰਕੇ ਜਿਹੜਾ ਉਹਨਾਂ ਦੀ ਜਿਹੜੀ ਸੀਨੀਅਰਟੀ ਹੈ, ਉਹਨਾਂ ਦੀ ਲੀਡਰਸ਼ਿਪ ਹੈ, ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ। ਕਾਂਗਰਸ ਦੇ ਅੰਦਰ ਇਸ ਸਮੇਂ ਖੇਮੇਬਾਜ਼ੀ, ਧੜੇਬੰਦੀ ਕਾਫੀ ਵੱਡੇ ਪੱਧਰ ਤੇ। ਕਾਂਗਰਸੀ ਕੋਈ ਕਿਸੇ ਨੇ ਕਿਸੇ ਪਾਸੇ ਨੂੰ ਮੂੰਹ ਚੁੱਕਿਆ, ਕਿਸੇ ਨੇ ਕਿਸੇ ਪਾਸੇ ਨੂੰ ਮੂੰਹ ਚੁੱਕਿਆ। ਇੱਕ ਪਾਸੇ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਤੇ ਉਹਨਾਂ ਦਾ ਧੜਾ ਆ, ਦੂਜੇ ਪਾਸੇ ਲਗਭਗ 100-150 ਦੇ ਕਰੀਬ ਵੱਡੇ ਆਗੂ ਜਿਹੜੇ ਆ ਉਹ ਇੱਕ ਛਤਰੀ ਦੇ ਹੇਠ ਇਕੱਠੇ ਹੋਏ ਆ, ਜਿਹਦੀ ਅਗਵਾਈ ਅਮੂਮਨ ਤੌਰ ਤੇ ਭਾਰਤ ਭੂਸ਼ਣ ਆਸ਼ੂ, ਚਰਨਜੀਤ ਸਿੰਘ ਚੰਨੀ ਵਰਗੇ ਆਗੂ ਜਿਹੜੇ ਆ ਉਹ ਕਰ ਰਹੇ ਨੇਗੇ। ਇਸੇ ਵਿਚਕਾਰ ਹਰ ਕੋਈ ਕਹਿੰਦਾ ਹੈ ਕਿ ਮੈਂ ਕਿਉਂ ਨਹੀਂ CM ਬਣ ਸਕਦਾ। ਚਰਨਜੀਤ ਸਿੰਘ ਚੰਨੀ ਦਾ ਦਾਅਵਾ ਹੈ ਕਿਉਂਕਿ ਉਹ 3 ਮਹੀਨੇ ਰਹੇ, ਉਹਨਾਂ ਨੇ ਕੰਮ ਕਰਕੇ ਦਿਖਾਏ ਤੇ ਉਹ ਕਿਉਂ ਨਹੀਂ ਬਣ ਸਕਦੇ। ਫਿਰ ਬਾਕੀ ਜਿਹੜੇ ਲੋਕ ਨੇ, ਕੈਪਟਨ ਮਾਫ ਕਰਨਾ ਰਾਜਾ ਵੜਿੰਗ ਨੇ, ਫਿਰ ਸੁਖਜਿੰਦਰ ਰੰਧਾਵਾ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਸਾਰੇ ਹੀ ਯਾਨੀ ਕਿ ਉਹ ਇਸ ਮਾਮਲੇ ਦੇ ਉੱਤੇ ਕਹਿ ਰਹੇ ਨੇ ਕਿ ਭਾਈ ਅਸੀਂ ਕਿਉਂ ਨਹੀਂ ਬਣ ਸਕਦੇ। ਪਰ ਕਾਂਗਰਸ ਹਾਈ ਕਮਾਂਡ ਅਚਨਚੇਤ ਕੈਪਟਨ ਵਾਲਾ ਜਿੰਨ ਕਿਉਂ ਬੋਤਲ ਚੋਂ ਕੱਢਣਾ ਚਾਹੁੰਦੀ ਹੈ, ਇਹ ਸਮਝ ਤੋਂ ਬਾਹਰ ਹੈ। ਮੋਤੀ ਮਹਿਲ ਦੀ ਯਾਦ ਕਿਉਂ ਆਈ ਹੈ? ਜੇ ਇਹਨੂੰ ਫੋਲਣ ਦੀ ਕੋਸ਼ਿਸ਼ ਕਰੀਏ ਆਪਾਂ, ਜੇ ਇਹਨੂੰ ਦੇਖਣ ਦੀ ਕੋਸ਼ਿਸ਼ ਕਰੀਏ, ਇਹਦੀਆਂ ਪਰਤਾਂ ਉਧੇੜਨ ਦੀ ਕੋਸ਼ਿਸ਼ ਕਰੀਏ, ਤਾਂ ਇਹਦੇ ਚੋਂ ਬਹੁਤ ਚੀਜ਼ਾਂ ਨਿਕਲਦੀਆਂ ਨੇ। ਇੱਕ ਇਹ ਕਿ ਬਾਕੀ ਲੀਡਰਾਂ ਨੂੰ ਡਰਾਵਾ ਦਿੱਤਾ ਜਾ ਸਕੇ ਕਿ ਭਾਈ ਦੇਖ ਲਓ, ਨਹੀਂ ਅਸੀਂ ਫਿਰ ਵਾਪਸ ਲਿਆ ਕੇ ਦੁਬਾਰਾ ਮੁੱਖ ਮੰਤਰੀ ਦਾ ਚਿਹਰਾ ਬਣਾ ਦਾਂਗੇ। ਇੱਕ ਇਹ ਗੱਲ। ਦੂਜੀ ਗੱਲ ਇਹ ਕਿ ਕਾਂਗਰਸ ਹਾਈ ਕਮਾਂਡ ਦੇ ਨਾਲ ਕੈਪਟਨ ਹੋਰਾਂ ਦੀਆਂ ਨਜ਼ਦੀਕੀਆਂ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ ਹਨ। ਕਾਂਗਰਸ ਦੇ ਅੰਦਰ ਜਿਹੜੀ ਗੁੱਟਬੰਦੀ ਹੈ, ਉਸ ਗੁੱਟਬੰਦੀ ਦੇ ਦੌਰਾਨ ਕੀ ਇਸ ਗੁੱਟਬੰਦੀ ਨੂੰ ਠੀਕ ਕੀਤਾ ਜਾਏਗਾ, ਜਾਂ ਫਿਰ ਇਹ ਕੈਲਕੂਲੇਟਿਵ ਮੂਵ ਹੈ ਸਿਰਫ ਤੇ ਸਿਰਫ ਭੁਪੇਸ਼ ਬਘੇਲ ਦਾ ਕਿ ਜਿਹੜਾ ਦੂਜਾ ਧੜਾ, ਇਹ 'ਚ ਕੋਈ ਸ਼ੱਕ ਨਹੀਂ, ਇਹ ਕੋਈ ਦੋ ਰਾਏ ਬਾਕੀ ਨਹੀਂ ਬਚੀ ਕਿ ਭੁਪੇਸ਼ ਬਘੇਲ ਇੱਕ ਧੜੇ ਦੇ ਵੱਲੋਂ ਮੈਨੇਜ ਕੀਤੇ ਗਏ ਹੈ। ਭੁਪੇਸ਼ ਬਘੇਲ ਤੇ ਦੂਜਾ ਧੜਾ ਇਹ ਵੀ ਇਲਜ਼ਾਮ ਲਾਉਂਦਾ ਹੈ ਕਿ ਭੁਪੇਸ਼ ਬਘੇਲ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੀ ਮੈਨੇਜਡ ਨੇਗੇ। ਇਸ ਕਰਕੇ ਇਹ ਇੱਕ ਵੱਡੀ ਗੱਲ ਹੈ। ਭੁਪੇਸ਼ ਬਘੇਲ ਨੂੰ ਜਿਹੜੇ ਮੱਲਿਕਾਰਜੁਨ ਖੜਗੇ ਹੈ, ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਦੋ ਟੁੱਕ ਸ਼ਬਦਾਂ ਦੇ ਵਿੱਚ ਕਹਿਤਾ ਸੀ ਕਿ ਤੁਸੀਂ ਲੌਬਿੰਗ ਕਰ ਰਹੇ ਹੋ, ਧੜੇਬੰਦੀ ਕਰ ਰਹੇ ਹੋ ਪੰਜਾਬ ਦੇ ਵਿੱਚ ਮੀਟਿੰਗ ਦੇ ਵਿੱਚ। ਇਸ ਸਭ ਕਾਸੇ ਦੇ ਵਿੱਚ ਕਿ ਇਹ ਭੁਪੇਸ਼ ਬਘੇਲ ਦਾ ਤੇ ਦੂਜੇ ਧੜੇ ਦਾ ਇੱਕ ਕੈਲਕੂਲੇਟਿਵ ਮੂਵ ਤਾਂ ਨਹੀਂ ਹੈ, ਇਹ ਗਿਣੀ ਮਿੱਥੀ ਚਾਲ ਤਾਂ ਨਹੀਂ ਹੈ ਦੂਜੇ ਧੜੇ ਦੀ। ਸੁਭਾਵਿਕ ਜਿਹੀ ਗੱਲ ਹੈ ਕਿ ਪ੍ਰਧਾਨ ਹੋਣ ਵਾਲਾ ਧੜਾ ਆ ਉਹ, ਕਿ ਜਿਹੜੀ ਪਪੂਲੈਰਿਟੀ ਦਾ ਦੌਰ ਜੋ ਕਿ ਸਰਵਿਆਂ ਦੇ ਵਿੱਚ ਆ ਚੁੱਕਿਆ ਕਿ ਚਰਨਜੀਤ ਸਿੰਘ ਚੰਨੀ ਕਿਸੇ ਨੂੰ ਨੇੜੇ ਲੱਗਣ ਨਹੀਂ ਦੇ ਰਹੇ ਆਪਣੀ ਪਪੂਲੈਰਿਟੀ ਦੇ ਮਾਮਲੇ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵੱਲੋਂ ਕਰਾਏ ਗਏ ਸਰਵਿਆਂ ਦੀ ਇਹ ਕਹਾਣੀ ਹੈ ਕਿ ਇਹ ਸਾਰੀ ਤਿਕੜਮ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ, ਕਾਂਗਰਸ ਦਾ ਇੱਕ ਵਿਸ਼ੇਸ਼ ਧੜਾ ਤੇ ਆਮ ਆਦਮੀ ਪਾਰਟੀ, ਇਹਨਾਂ ਤਿੰਨਾਂ ਚਾਰਾਂ ਦੀ ਜੁਗਲਬੰਦੀ ਤਾਂ ਨਹੀਂ ਹੈ ਕਿ ਚਰਨਜੀਤ ਸਿੰਘ ਚੰਨੀ ਵਾਲਾ ਜਿਹੜਾ ਬੁਖਾਰ ਹੈ ਉਹ ਲਾਹਿਆ ਜਾਵੇ ਕਿਸੇ ਤਰੀਕੇ ਨਾਲ ਲੋਕਾਂ ਦੇ ਮਨਾਂ ਚੋਂ ਤੇ ਖਾਸ ਕਰਕੇ ਕਾਂਗਰਸੀ ਵਰਕਰਾਂ ਦੇ ਮਨਾਂ ਚੋਂ। ਇਹ ਉਸ ਪਾਸੇ ਵੀ ਹੋ ਸਕਦੀ ਹੈ। ਦੂਜੀ ਗੱਲ ਇਹ ਹੈ ਕਿ ਕਾਂਗਰਸ ਹਾਈ ਕਮਾਨ ਇਸ ਤੇ ਫਿਰ ਸਹਿਮਤ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਟੱਚ 'ਚ ਨੇ ਕਾਂਗਰਸ ਹਾਈ ਕਮਾਨ ਦੇ, ਇਹ ਗੱਲ ਕਲੀਅਰ ਹੈ, ਇਹ 'ਚ ਕੋਈ ਲੁਕੀ ਛਿਪੀ ਗੱਲ ਬਾਕੀ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਕੈਪਟਨ ਅਮਰਿੰਦਰ ਸਿੰਘ ਚਾਹੁੰਦੇ ਸੀ ਕਿ ਉਹ ਵਾਪਸ ਆ ਜਾਣ ਤੇ ਉਹਨਾਂ ਦੀ ਧੀ ਵੀ ਬਚ ਜਾਏ, ਇੰਦਰ ਕੌਰ ਪਟਿਆਲਾ ਸ਼ਹਿਰੀ ਤੋਂ ਵਿਧਾਨ ਸਭਾ ਦੀ ਚੋਣ ਕਾਂਗਰਸ ਦੇ ਚੋਣ ਨਿਸ਼ਾਨ ਹੱਥ ਪੰਜੇ ਤੇ ਲੜੇ, ਪਰ ਉਹ ਗੱਲ ਫਿਰ ਉੱਥੇ ਜਾ ਕੇ ਰੁਕ ਗਈ। ਹੁਣ ਉਹ ਚਾਹੁੰਦੇ ਆ ਕਿ ਇੱਦਾਂ ਹੋ ਜਾਵੇ, ਤਾਂ ਇਸ ਕਰਕੇ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਸੀਗੇ, ਦੋਵੇਂ ਪਾਸੇ ਗੱਲਬਾਤ ਚੱਲ ਰਹੀ ਸੀ, ਇਹ ਗੱਲ ਕਨਫਰਮ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਈਡੀ ਦੇ ਸੰਮਣ ਆਉਣਾ ਵੀ ਇਸੇ ਕੜੀ ਦੇ ਵਿੱਚੋਂ ਹੀ ਝਾਕ ਕੇ ਦੇਖਿਆ ਜਾ ਸਕਦਾ ਹੈ। ਹੁਣ ਕੀ ਕੈਪਟਨ ਅਮਰਿੰਦਰ ਸਿੰਘ ਆ ਕੇ ਉਸ ਪੋਜੀਸ਼ਨ 'ਚ ਰਹਿਣਗੇ ਜਿਹੜੀ 'ਚ ਉਹ 2002 ਜਾਂ 2007, ਫਿਰ 2012 ਜਾਂ 17 ਦੇ ਵਿੱਚ ਸੀਗੇ? ਇਹ ਇੱਕ ਵੱਡਾ ਜਿਹੜਾ ਸਵਾਲ ਖੜਾ ਹੈ। ਕੈਪਟਨ ਅਮਰਿੰਦਰ ਸਿੰਘ ਦੀ ਸਿਹਤ ਠੀਕ ਨਹੀਂ, ਉਮਰ ਦਰਾਜ ਉਹ ਹੋ ਚੁੱਕੇ ਨੇਗੇ, ਤੇ ਉਹੋ ਜਿਹੀ ਭੂਮਿਕਾ ਦੇ ਵਿੱਚ ਉਹ ਆਉਣਗੇ ਜਾਂ ਨਹੀਂ, ਜਾਂ ਆ ਸਕਦੇ ਨੇ ਜਾਂ ਨਹੀਂ, ਜਾਂ ਉਹ ਵਾਲਾ ਘੇਰਾ ਫਿਰ ਬਣਾ ਲੈਣਗੇ ਜਾਂ ਉਹਨਾਂ ਨੂੰ ਬਣਾਉਣ ਦੇ ਦਿੱਤਾ ਜਾਊਗਾ। ਲੋਕਾਂ 'ਚ ਪਪੂਲੈਰਿਟੀ, ਵੱਖ-ਵੱਖ ਰਿਪੋਰਟਾਂ ਕਹਿ ਰਹੀਆਂ ਨੇਗੀਆਂ ਕਿ ਜੀ ਦੇਖੋ ਜੱਟ ਸਿੱਖ ਵੋਟ ਉਹਨਾਂ ਦੇ ਨਾਲ ਸੀ, ਹੁਣ ਉਹ ਜੱਟ ਸਿੱਖ ਵੋਟ ਉਹਨਾਂ ਦੇ ਨਾਲ ਉਵੇਂ ਕੰਪੈਲ ਹੈ ਜਾਂ ਨਹੀਂ ਹੈ, ਉਹਨਾਂ ਦੇ ਨਾਲ ਤੁਰਦਾ ਹੈ ਕਿ ਨਹੀਂ ਤੁਰਦਾ। ਮੈਨੂੰ ਲੱਗਦਾ ਕਿ ਉਹ ਜੱਟ ਸਿੱਖ ਵੋਟ ਉਵੇਂ ਨਹੀਂ ਤੁਰ ਰਿਹਾ। ਤੇ ਬਾਕੀ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੀ 2017 ਵਾਲੀ ਕਾਰਗੁਜ਼ਾਰੀ ਹੈ, ਉਹਦੇ ਵੀ ਕੋਈ ਬਹੁਤੇ ਚੰਗੇ ਨਤੀਜੇ ਨਹੀਂ ਰਹੇ, ਜਿਹਦੇ ਕਰਕੇ ਉਹਨਾਂ ਨੂੰ ਬਦਲਿਆ ਗਿਆ। ਇਸੇ ਕਰਕੇ ਹੁਣ ਲੋਕ ਮਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਉਹ ਠਾਠ ਬਾਠ ਨਹੀਂ ਹੈ ਜਿਹੜੀ 2012 ਜਾਂ 17 ਚ ਹੁੰਦੀ ਸੀਗੀ, ਉਹ ਵਾਲੀ ਤਾਂ ਹੁਣ ਗੱਲ ਨਹੀਂ ਰਹੀ। ਪਰ ਉਹ ਹੱਲਾ ਦੇ ਸਕਦੇ ਆ, ਕੋਈ ਤੋਂ ਜੁਗਲਬੰਦੀ ਬਿਠਾ ਸਕਦੇ ਆ, ਪਰ ਉਹਨਾਂ ਦੀ ਜੁਗਲਬੰਦੀ ਨੂੰ ਰੋਕਣ ਦੇ ਲਈ ਕਾਂਗਰਸ ਦੇ ਅੰਦਰ ਵੱਡੇ ਜਿਹੜੇ ਲੀਡਰ ਨੇਗੇ ਉਹ ਪੱਟਾਂ ਤੇ ਥਾਪੀਆਂ ਮਾਰ ਕੇ ਤਿਆਰ ਬੈਠੇ ਆ। ਕੁੱਲ ਮਿਲਾ ਕੇ ਜੇ ਕਾਂਗਰਸ 'ਚ ਵਾਪਸੀ ਹੁੰਦੀ ਵੀ ਹੈ, ਭੁਪੇਸ਼ ਬਘੇਲ ਇਹ ਦਾਅ ਖੇਡਦੇ ਵੀ ਹੈ ਜਾਂ ਇਹ ਦਾਅ ਦੂਜੇ ਧੜੇ ਵੱਲੋਂ ਖੇਡਿਆ ਵੀ ਜਾਂਦਾ ਹੈ, ਤਾਂ ਇਹਦੇ ਮੈਨੂੰ ਨਹੀਂ ਲੱਗਦਾ ਕਿ ਆਉਂਦੇ ਸਮੇਂ ਦੇ ਵਿੱਚ ਕੋਈ ਫਰੂਟਫੁਲ ਰਿਜ਼ਲਟਸ ਜਿਹੜੇ ਆ ਉਹਨਾਂ ਨੂੰ ਮਿਲਣਗੇ।